ਲਾਹਨਤ ਹੈ ਮੇਰੇ ਤੇ ਜੇ ਮੈਂ ਰਿਵੈਂਜਫੁਲ ਹੋਵਾਂ। ਅੱਜ ਵੀ ਮੈਂ ਸੁਣ ਰਿਹਾ ਸੀ ਜਦੋਂ ਕਹਿੰਦੇ ਸੀ ਇਹਦੇ ਬੂਦੇ ਪੱਟਣੇ ਆ, ਇਹਦੇ ਮੈਂ ਇੱਕ ਵਾਲ ਨਹੀਂ ਸਿਰ 'ਚ ਰਹਿਣ ਦੇਣਾ। ਜੇ ਇਦਾਂ ਡੀਲ ਕਰੋਗੇ ਤੇ ਫਿਰ ਮੇਰਾ ਦਿਲ ਟੁੱਟ ਜਾਏਗਾ, ਕਰ ਤਾਂ ਮੈਂ ਕੁਝ ਨਹੀਂ ਸਕਦਾ। ਕਹਿੰਦੇ ਲਿੱਸੇ ਦਾ ਕੀ ਜ਼ੋਰ ਮੁਹੰਮਦਾ, ਨੱਸ ਜਾਣਾ ਜਾਂ ਰੋਣਾ।
ਨਹੀਂ ਤੇ ਇਹਨਾਂ ਛਿੱਤਰਾਂ ਤੋਂ ਬਿਨਾਂ ਲੋਟ ਨਹੀਂ ਆਉਣਾ।
ਯਾਰ ਕਿਸਾਨਾਂ ਲਈ ਮੈਂ ਕਿੱਦਾਂ ਬੋਲ ਸਕਦਾ? ਮੈਂ ਕਿਰਤ ਘਾਣਾ, ਮੈਂ ਅਹਿਸਾਨ ਫਰਾਮੋਸ਼ ਹਾਂ। ਮੈਂ ਤਾਂ ਕਦੀ ਕਿਹਾ ਹੀ ਨਹੀਂ ਮੈਂ ਗਰੀਬ ਹਾਂ। ਮੈਂ
ਨਹੀਂ, ਤੁਸੀਂ ਕਿਹਾ ਕਈ ਵਾਰ ਵੀ ਮੈਂ ਗਰੀਬ ਦਾ ਪੁੱਤ ਹਾਂ, ਗਰੀਬ ਕਰਕੇ ਮੈਨੂੰ ਵੱਧ ਵਿਰੋਧ ਕਰ ਰਹੇ ਨੇ।
ਜਿੰਨਾ ਕੁ ਅਮੀਰ ਸਮਝਦੇ ਉਸ ਤੋਂ ਜ਼ਿਆਦਾ ਅਮੀਰ ਹਾਂ ਮੈਂ।
ਹੂੰ
ਮੈਂ ਕਿਉਂ ਗਰੀਬ ਬਣਾ ਧੱਕੇ ਨਾਲ ਹੀ? ਅੱਛੀ ਤਰ੍ਹਾਂ ਬੋਲੋ।
ਪਰ ਉਹਨਾਂ ਮੋਦੀ ਸਾਹਿਬ ਦੇ ਮੁਕਾਬਲੇ ਤਾਂ ਵੱਡੇ ਵੱਡੇ ਲੀਡਰ ਵੀ ਉਹਨਾਂ ਅੱਗੇ ਜਾ ਕੇ ਚੁੱਪ ਕਰ ਜਾਂਦੇ ਨੇ। ਮਿੱਤਰ ਪਿਆਰਿਓ, ਤਮਾਮ ਜੋ ਹੰਸਰਾਜ ਜੀ ਕਹਿਣਾ ਚਾਹੁੰਦੇ ਨੇ ਤੇ ਜੋ ਕਿਸਾਨ ਜਾਂ ਲੋਕਾਂ ਦੇ ਦਿਮਾਗ 'ਚ, ਆਪਾਂ ਉਹਨਾਂ ਸਾਰੇ ਸਵਾਲਾਂ ਤੇ ਗੱਲ ਕਰਦੇ ਹਾਂ। ਹੰਸਰਾਜ ਜੀ, ਕਿਸਾਨ ਇਹ ਕਹਿੰਦੇ ਨੇ ਕਿ ਸਾਨੂੰ ਦਿੱਲੀ ਨਹੀਂ ਬੀਜੇਪੀ ਨੇ ਵੜਨ ਦਿੱਤਾ, ਪਹਿਲਾਂ ਵੀ ਸਾਨੂੰ ਬਿਨਾਂ ਵਜ੍ਹਾ ਤੇਰਾਂ ਮਹੀਨੇ ਬਿਠਾਇਆ, ਸਾਢੇ ਸੱਤ ਸੌ ਕਿਸਾਨ ਸ਼ਹੀਦ ਕਰਾਇਆ, ਫੇਰ ਆਖਰ ਕਾਨੂੰਨ ਵਾਪਸ ਲਏ ਤੇ ਹੁਣ ਵੀ ਸ਼ੰਭੂ ਖਨੌਰੀ ਬਿਠਾਈ ਰੱਖਿਆ, ਗੋਲੀ ਚਲਵਾਈ ਗਈ, ਤੇ ਕਹਿੰਦੇ ਵੀ ਅਸੀਂ ਬੀਜੇਪੀ ਦਾ ਵਿਰੋਧ ਕਰ ਰਹੇ ਹਾਂ, ਹੰਸ ਦਾ ਨਹੀਂ। ਬਹੁਤ ਸਾਰੇ ਕਿਸਾਨ ਆਗੂਆਂ ਦੀ ਮੈਂ ਇੰਟਰਵਿਊ ਕੀਤੀ ਹੈ, ਉਹ ਕਹਿੰਦੇ ਹੰਸ ਦੀ ਗਾਇਕੀ ਦੇ, ਹੰਸ ਦੇ ਵਿਅਕਤੀਤਵ ਦੇ ਅਸੀਂ ਵਿਰੋਧੀ ਨਹੀਂ ਗੇ। ਕਹਿੰਦੇ ਜਦੋਂ ਉਹ ਬੀਜੇਪੀ ਵੱਲੋਂ ਆਉਂਦੇ ਨੇ ਤਾਂ ਫੇਰ ਸਾਡੇ ਅੰਦਰ ਵਿਰੋਧ ਪਨਪਦਾ।
ਹਾਂਜੀ, ਮੈਂ ਦੇਖੋ ਪਹਿਲਾਂ ਤੇ ਉਸ ਪਾਰਟੀ 'ਚ ਸੀ ਜਿਹੜੇ ਗੁਰੂ ਵਾਲੇ ਅਖਵਾਉਂਦੇ ਨੇ, ਉਹਨਾਂ ਦਾ ਲਿਬਾਸ ਸਾਰਾ ਕੁਛ, ਜਿੱਦਾਂ ਅਕਾਲੀ ਦਲ ਸੀਗਾ, ਪੰਥਕ ਪਾਰਟੀ ਸੀ।
ਜੀ। ਹੂੰ
ਉੱਥੋਂ ਕੁਛ ਐਸੇ ਤਜਰਬੇ ਹੋਏ, ਦਸ ਦਸ ਸਾਲ ਮੇਰੇ ਜ਼ਿੰਦਗੀ ਦੇ, ਦਸ ਮਿੰਟ ਵੀ ਬੜੇ ਕੀਮਤੀ ਹੁੰਦੇ ਆ, ਦਸ ਸਾਲ ਜ਼ਾਇਆ ਹੋਏ ਮੇਰੀ ਜ਼ਿੰਦਗੀ ਦੇ।
ਹੂੰ ਹੂੰ
ਫਿਰ ਉਦੋਂ ਮੈਂ ਕਿਹਾ ਸੀ, ਮੈਂ ਕਿਹਾ ਯਾਰ ਕੱਖ ਨਹੀਂ, ਇਹ ਦੋਜ਼ਖ ਹੀ ਆ ਸਿਆਸਤ।
ਹੂੰ
ਫਿਰ ਮੈਂ ਸਾਲ ਡੇਢ ਸਾਲ 'ਚ ਬੈਕ ਟੂ ਨਾਰਮਲ ਹੋ ਗਿਆ ਸੀ ਤੇ ਬੜਾ ਵਧੀਆ ਜ਼ਿੰਦਗੀ ਸੀ।
ਹੂੰ
ਖੁਦ ਮੈਂ ਫਿਰ ਆਪੇ ਡਰਾਈਵ ਕਰਨ ਲੱਗ ਪਿਆ ਸੀ।
ਹੂੰ
ਮੇਰੀ ਇਹ ਬੜੀ ਖੁਆਇਸ਼ ਹੁੰਦੀ ਕਿ ਕੋਈ ਗਨਮੈਨ ਨਾ ਹੋਵੇ, ਮੈਂ ਜਿੱਦਾਂ ਮਲੰਗਾ ਵਾਂਗ ਪਹਿਲੇ ਫਿਰਦਾ ਰਿਹਾ, ਦੋ ਨੋਰਮਲ ਜਿੱਦਾਂ ਬੰਦਾ ਫਿਰਦਾ ਮਸਤਾਂ ਵਾਂਗ, ਤੇ ਆਪਣੀ ਮੇਰੀ ਦੁਨੀਆ ਹੋਵੇ
ਹੂੰ ਹੂੰ ਹੂੰ
ਤੇ ਕਿਸੇ ਸਿਸਟਮ ਵਿੱਚ ਕੈਦ ਨਾ ਹੋਵਾਂ। ਉਹ ਫਿਰ ਸੁਣ ਸੁਣ ਲਓ ਕਰੋ ਪਹਿਲਾਂ ਪੂਰੀ, ਕਾਹਲਾ ਨਾ ਪਿਆ ਕਰੋ।
ਪਰ ਪਰ ਤੁਹਾਡੀ ਤੁਹਾਡੀ ਜੀ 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 ਜੀ
ਉਹ ਫਿਰ ਐਸਾ ਹੋ ਨਹੀਂ ਪਾਇਆ। ਸਾਲ ਡੇਢ ਸਾਲ 'ਚ ਮੈਂ ਜਦੋਂ ਨਾਰਮਲ ਹੋਇਆ, ਫਿਰ ਕੈਪਟਨ ਅਮਰਿੰਦਰ ਸਿੰਘ ਜੀ ਹੁਣਾਂ ਨੇ ਦਸਤਕ ਦੇ ਦਿੱਤੀ।
ਹੂੰ
ਇੱਕ ਵਾਰ ਨਹੀਂ, ਦੋ ਤਿੰਨ ਵਾਰ ਜਦੋਂ ਆਏ, ਫਿਰ ਮੇਰੇ ਡੇਰੇ ਹੀ ਆ ਗਿਆ। ਫਿਰ ਉੱਥੇ ਬਸ ਉਹਨਾਂ ਨੇ ਕੁਛ ਗੱਲ ਐਸੀ ਕਹੀ, ਫਿਰ ਦੇਖ ਲਓ ਉੱਥੇ ਚਲੇ ਗਿਆ ਮੈਂ।
ਹੂੰ
ਮੇਰੇ ਲਈ ਜਿਹੜਾ ਕਿਸਾਨਾਂ ਦੇ ਖਿਲਾਫ ਹੈ,
ਨਹੀਂ, ਮੈਂ ਇੱਥੇ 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 ਜੁੜਿਆ ਹੋਇਆ ਇੱਕ ਸਵਾਲ ਪੁੱਛਣਾ ਚਾਹੁੰਦਾ ਜੀ।
ਉਹ ਠਹਿਰ ਮੈਨੂੰ ਕੰਪਲੀਟ ਤੇ ਕਰ ਲੈਣ ਦਿਆ ਕਰੋ ਜੁੜ।
ਜੀ
ਜਿਹੜਾ ਕਿਸਾਨਾਂ ਦੇ ਖਿਲਾਫ ਹੈ ਬੰਦਾ, ਇਹਦਾ ਮਤਲਬ ਉਹਨੂੰ ਰੋਟੀ ਨਹੀਂ ਚਾਹੀਦੀ, ਉਹਨੂੰ ਰਿਜ਼ਕ ਦਾ ਨਹੀਂ ਪਤਾ।
ਜੀ ਹੂੰ
ਸਾਡਾ ਤਾਂ ਰਿਸ਼ਤਾ ਹੀ ਬਹੁਤ ਗਹਿਰਾ ਹੈ ਕਿਸਾਨਾਂ ਨਾਲ। ਮੈਂ ਤਾਂ ਇੱਕ ਵਾਰ ਨਹੀਂ, ਜਦੋਂ ਦਾ ਦੋ ਤਿੰਨ ਸੌ ਸਾਲ, ਦੋ ਤਿੰਨ ਸਾਲ ਤੋਂ ਇਹ ਚੱਲਿਆ ਕੰਮ ਅੰਦੋਲਨ ਦਾ ਮੇਰੇ ਵੇਖਣ 'ਚ।
ਹੂੰ
ਮੈਂ ਤਾਂ ਹਮੇਸ਼ਾ ਕਿਹਾ ਕਿ ਮੈਨੂੰ ਕਿਸਾਨਾਂ ਨੇ ਪਾਲਿਆ, ਕਿਸਾਨਾਂ ਨੇ ਪ੍ਰਮੋਟ ਕੀਤਾ, ਕਿਸਾਨਾਂ ਦਾ ਮੈਂ ਦੇਣਦਾਰ ਹਾਂ।
ਹੂੰ
ਤੇ ਪਤਾ ਨਹੀਂ ਕਿਉਂ ਕਿਸਾਨ ਲਫ਼ਜ਼ ਮੈਂ ਯੂਜ਼ ਕਰਕੇ ਕਦੀ ਕੁਝ ਕਿਹਾ ਵੀ ਨਹੀਂਗਾ।
ਹੂੰ
ਕੁਛ ਇੱਕ ਲੋਕ ਜਿਹੜੇ ਕਿਸੇ ਪਿੰਡ ਵਿੱਚ ਆ ਕੇ ਜਿੱਦਾਂ ਕਿਸੇ ਦੀ ਧੀ ਭੈਣ ਨੂੰ ਕੁਛ ਇਸ ਤਰ੍ਹਾਂ ਕਹਿੰਦੇ, ਕੁਛ ਇੱਕ ਲੋਕ ਜਾਂ ਜਿਹੜੇ ਜ਼ਾਤੀ ਤੌਰ ਤੇ ਲਫ਼ਜ਼ ਵਰਤਦੇ ਆ।
ਹੂੰ
ਹੁਣ ਜਿਹੜਾ ਫੈਨ ਆ, ਤੁਸੀਂ ਕਿਹਾ ਕਿਸਾਨ ਫੈਨ ਆ, ਤੇ ਉਹ ਉਹਨਾਂ ਉਹ ਮੇਰੇ ਲਈ ਵੀ ਪੂਜਨੀਕ ਹੈ।
ਹੂੰ ਜੀ
ਜਿਹੜਾ ਮੇਰੇ ਮੂੰਹ ਤੇ ਮੈਨੂੰ ਕਹਿ ਦਿੰਦਾ ਕੰਜਰ ਆ ਜਾਂ ਕੰਜਰ ਦਾ ਪੁੱਤ ਆ, ਇਹਦੇ ਦੱਲੇ ਦਾ ਮੀਨਿੰਗ ਪਤਾ
ਹੂੰ
ਯਾਰ? ਇੱਕ ਬੰਦਾ ਪਦਮ ਸ਼੍ਰੀ ਆ ਜੇ ਉਹ ਇਸ ਲਾਈਨ 'ਚ ਆ ਹੀ ਗਿਆ, ਠੀਕ ਹੈ, ਮੈਂ ਪਾਰਟੀ ਨਾਲ ਤੁਹਾਨੂੰ ਕੋਈ
ਜੀ, ਹੂੰ ਹੰਸ ਜੀ, ਐ ਨਹੀਂ ਲੱਗਦਾ ਕਿ ਜਿੱਡਾ ਵੱਡਾ ਰੁਤਬਾ ਸੀ ਗਾਇਕੀ ਦੇ ਵਿੱਚ ਔਰ ਜਿੰਨਾ ਸਤਿਕਾਰ ਸੀ ਤੁਹਾਡਾ ਪੰਜਾਬ ਦੇ ਅੰਦਰ, ਦੁਨੀਆ ਦੇ ਅੰਦਰ, ਸਿਆਸਤ 'ਚ ਆਉਣ ਤੋਂ ਬਾਅਦ ਐ ਨਹੀਂ ਲੱਗਦਾ ਕਿ ਹੰਸ ਤੇ ਸਿਆਸਤ ਦੋ ਵੱਖੋ ਵੱਖਰੀਆਂ ਚੀਜ਼ਾਂ ਸੀ?
ਸਤਿਕਾਰ ਆਪਣੀ ਨਜ਼ਰ 'ਚ ਹੋਣਾ ਚਾਹੀਦਾ। ਜਦੋਂ ਮੈਂ ਆਪਣੀ ਨਜ਼ਰ 'ਚ ਆਪ ਗਿਰ ਗਿਆ ਸ਼ੀਸ਼ੇ ਦੇ ਸਾਹਮਣੇ, ਉਦੋਂ ਮੈਨੂੰ ਲੱਗੇਗਾ ਮੇਰਾ ਸਤਿਕਾਰ ਘਟ ਗਿਆ। ਜਿਹੜਾ ਸਤਿਕਾਰ ਕੁਛ ਇੱਕ ਲੋਕਾਂ ਤੇ ਡਿਪੈਂਡ ਕਰਦਾ, ਉਹ ਕਾਹਦਾ ਸਤਿਕਾਰ ਹੈ? ਕਰੋੜਾਂ ਲੋਕ ਅਜੇ ਵੀ ਹੈਗੇ ਨੇ ਜਿਹੜੇ ਮੈਨੂੰ ਪਿਆਰ ਕਰਦੇ, ਉਹਨਾਂ ਨੂੰ ਪਤਾ ਹੈ ਬੰਦਾ, ਬੰਦੇ ਦੀ ਸੋਚ ਠੀਕ ਹੈ।
ਹੂੰ ਅੱਛਾ, ਤੁਸੀਂ ਇੱਕ ਵਾਰੀ ਤੁਸੀਂ ਇੱਕ ਵਾਰੀ ਹੰਸ ਜੀ
ਹਾਂ, ਪਾਰਟੀ ਨਾਲ ਪਾਰਟੀ ਨਾਲ ਜੇ ਕੋਈ ਪਾਰਟੀ ਨਾਲ ਕੋਈ ਜੇ ਪ੍ਰੋਬਲਮ ਹੈਗੀ ਆ ਤੇ ਮੈਨੂੰ ਆਪਣਾ ਨੁਮਾਇੰਦਾ ਬਣਾਉਣ।
ਹੂੰ ਹੂੰ
ਜੇ ਮੈਨੂੰ ਪਹਿਲਾਂ ਵੀ ਹਰਾ ਕੇ ਦਿੱਲੀ ਭੇਜ ਦਿੱਤਾ, ਹੁਣ ਵੀ ਹਰਾ ਕੇ ਭੇਜ ਦੇਣਗੇ, ਫਿਰ ਆਪਣਾ ਬੰਦਾ ਤਾਂ ਪੈਦਾ ਕਰਨ ਉਹ।
ਹੂੰ ਪਰ ਪਰ ਕਿਸਾਨ ਕਹਿੰਦੇ ਨੇ ਕਿ ਪਹਿਲਾਂ ਜਿਹੜੇ ਅਸੀਂ ਨੁਮਾਇੰਦੇ ਜਿਤਾਏ ਨੇ, ਉਹ ਬਾਅਦ 'ਚ ਸਾਡੀ ਗੱਲ ਹੀ ਨਹੀਂ ਕਰਦੇ, ਉਹ ਜਾ ਕੇ ਪਾਰਟੀ ਦੀ ਜਾਂ ਵੱਡੇ ਲੀਡਰਾਂ ਦੀ ਬੋਲੀ ਬੋਲਣ ਲੱਗ ਪੈਂਦੇ।
ਪਹਿਲਾਂ ਮੈਨੂੰ ਕਹਿਣ ਵੀ ਲੈ ਵੀ ਤੂੰ ਪਹਿਲਾਂ ਜਿਹੜੇ ਜਿਤਾਏ ਆ ਉਹਨਾਂ ਦੀ ਸਜ਼ਾ ਮੈਨੂੰ ਨਾ ਨਾ ਦਿਓ। ਮੈਨੂੰ ਤਾਂ ਜਿਤਾਇਆ ਵੀ ਨਹੀਂ ਸੀ, ਮੈਂ ਤੇ ਦਿੱਲੀਓਂ ਜਿੱਤਿਆ ਸੀ ਤੇ ਮੈਂ ਕਦੇ ਵੀ ਕਿਸਾਨਾਂ ਦੇ ਖਿਲਾਫ ਨਹੀਂ ਬੋਲਿਆ।
ਪਰ ਕਿਸਾਨ ਇੱਕ ਇਹ ਵੀ ਕਹਿੰਦੇ ਹੰਸ ਜੀ ਕਿ ਤੁਹਾਡੀ ਕਨਸਟੀਟਿਊਂਸੀ ਦੇ ਵਿੱਚ ਤੇਰਾਂ ਮਹੀਨੇ ਕਹਿੰਦੇ ਧਰਨਾ ਲਾ ਕੇ ਬੈਠੇ ਰਹੇ, ਸਾਡੇ ਕੋਲ ਕਦੇ ਨਹੀਂ ਆਏ।
ਜਦੋਂ ਤੁਸੀਂ ਇਹ ਕਹੋਗੇ ਕਿ ਵਾਲ ਗਿਣ ਕੇ ਆਵੇ ਤੇ ਜਦੋਂ ਵਾਪਸ ਜਾਵੇ ਉਦੋਂ ਵੀ ਗਿਣ ਲਵੇ, ਤੁਸੀਂ ਜੁਰਤ ਕਰ ਸਕਦੇ ਜਾਣ ਦੀ?
ਹੂੰ ਹੂੰ ਹੂੰ
ਬਾਕੀ ਟਿੱਕਰੀ ਬਾਰਡਰ ਤੇ ਰਾਸ਼ਨ ਮੈਂ ਭੇਜਦਾ ਰਿਹਾ, ਮੈਂ ਕਈ ਵਾਰੀ ਕਿਹਾ, ਇਹ ਕਿੱਡੀ ਹਲਕੀ ਗੱਲ ਹੈ ਕਿ ਮੈਨੂੰ ਆਪਣੇ ਮੂੰਹੋਂ ਕਹਿਣਾ ਪੈ ਰਿਹਾ।
ਹੰਸ ਜੀ, ਤੁਸੀਂ ਇੱਕ ਵਾਰੀ ਇਹ ਕਿਹਾ ਸੀਗਾ ਕਿ ਤੁਸੀਂ ਪਿਸਟਲ ਦਾ ਲਾਇਸੈਂਸ ਬਣਵਾਇਆ ਸੀ ਤੇ ਤੁਸੀਂ ਵਾਪਸ ਦੇ ਆਏ ਸੀ ਵੀ ਯਾਰ ਮੈਨੂੰ ਨਹੀਂ ਇਹ ਹਥਿਆਰ ਹਥੂਰ ਚਾਹੀਦੇ, ਮੈਂ ਤਾਂ ਬੜੀ ਸਾਦ ਮੁਰਾਦੀ ਸ਼ਾਂਤ ਜ਼ਿੰਦਗੀ ਜਿਉਣਾ ਚਾਹੁੰਦਾ। ਪਰ ਪਿਛਲੇ ਦਿਨਾਂ ਤੋਂ ਤੁਹਾਡਾ ਇੱਕ ਬਿਆਨ ਬੜਾ ਵਾਇਰਲ ਹੋਇਆ ਜਿਸ 'ਚ ਤੁਸੀਂ ਇਹ ਆਖਿਆ ਵੀ ਇਹਨਾਂ ਨੂੰ ਛਿੱਤਰਾਂ ਦੀ ਕਮੀ ਹੈ ਤੇ ਇਹਨਾਂ ਦੇ ਨਾਂ ਲਿਖ ਲਓ, ਇੱਕ ਤਰੀਕ ਨੂੰ ਵੋਟਾਂ ਪੈ ਲੈਣ ਦਿਓ, ਉਦੋਂ ਬਾਅਦ ਮੈਂ ਦੇਖੂੰਗਾ ਕਿਹੜਾ ਖੱਬੀ ਖਾਨ ਖੰਘਦਾ। ਕੀ ਇਹਦੇ ਵਿੱਚ ਹੰਕਾਰ ਜਾਂ ਗੁਮਾਨ ਨਹੀਂ ਝਲਕਦਾ, ਧਮਕੀ ਨਹੀਂ ਝਲਕਦੀ?
ਤੁਸੀਂ ਮੈਨੂੰ ਦੱਸੋ, ਉਹਦੇ ਵਿੱਚ ਮੈਂ ਕਿਹਾ ਕਿਸਾਨਾਂ ਦੇ ਬਾਰੇ, ਉਹ ਜਿਹੜੇ ਉਸ ਪਿੰਡ ਦੇ ਬੰਦੇ ਸੀ, ਉਸ ਬੱਚੀ ਦੇ ਕੱਪੜੇ ਪਾੜੋਗੇ, ਕਿਸੇ ਦੀ ਮਾਂ ਦੀ ਦੁਰਦਸ਼ਾ ਕਰੋਗੇ, ਜਾਤੀ ਸੂਚਕ ਲਫ਼ਜ਼ ਵਰਤੋਗੇ, ਇਹ ਕਹੋਗੇ ਤੁਹਾਨੂੰ ਆਹ, ਮੈਂ ਹੁਣ ਲਫ਼ਜ਼ ਹੀ ਨਹੀਂ ਕਹਿ ਸਕਦਾ ਕੈਮਰੇ ਅੱਗੇ। ਉਸ ਬੰਦੇ ਨੇ ਵੀ ਕਿਹਾ ਕਿ ਮੈਂ ਮਾਈਕ 'ਚ ਨਹੀਂ ਬੋਲ ਸਕਦਾ, ਜੋ ਮੇਰੀ ਵਾਈਫ ਨੂੰ ਔਰ ਬੇਟੀ ਨੂੰ ਜੋ ਕਿਹਾ। ਜੇ ਤੁਸੀਂ ਕਹਿ ਦੋਗੇ ਕਿ ਤੇਰਾ ਅੱਜ ਘਰ ਹੀ ਸਾੜ ਦੇਣਾ,
ਮਤਲਬ ਉਹ ਜਿਹੜੀ ਗੱਲ ਸੀ ਉਹ ਤੁਸੀਂ ਕਿਸਾਨਾਂ ਲਈ ਨਹੀਂ ਬੋਲੀ।
ਮੈਂ ਤਾਂ ਸਿਰ ਵੀ ਰੱਖ ਦੇਣਾ ਕਿਸਾਨਾਂ ਦੇ ਚਰਨਾਂ 'ਚ ਜਾ ਕੇ। ਜਿਹੜੇ ਉਹ ਬੰਦੇ ਸੀ ਦੋ ਚਾਰ, ਜਿਨ੍ਹਾਂ ਬੰਦਿਆਂ ਨੇ ਇਹ ਕੀਤਾ ਸੀ, ਮੈਂ ਉਹਦੇ ਵਿੱਚ ਕਿਹਾ ਕਿਸਾਨਾਂ ਦੀ ਕੋਈ ਗੱਲ ਕਹੀ ਵੀ ਕਿਸਾਨਾਂ ਨੂੰ ਇਦਾਂ ਕਰ ਦਾਂਗੇ? ਜਿਹੜੇ ਉਹ ਜਿਹੜੇ ਸ਼ਰਾਰਤੀ ਬੰਦੇ ਸੀਗੇ, ਉਹ ਦੋ ਚਾਰ ਬੰਦਿਆਂ ਦੇ ਬਾਰੇ ਮੈਂ ਕਿਹਾ, ਉਹ ਪਿੰਡ 'ਚ ਕੋਈ ਉਹਨਾਂ ਨੂੰ ਕੋਈ ਪ੍ਰੋਬਲਮ ਹੋਏਗੀ ਜਾਂ ਮੈਨੂੰ ਨਹੀਂ ਪਤਾ ਕਿਉਂ ਉਹਨਾਂ ਨੇ ਇਦਾਂ ਕੀਤਾ। ਤੁਸੀਂ ਇਹ ਮੈਨੂੰ ਦੱਸੋ, ਕੋਈ ਮੇਰੀ ਮੀਟਿੰਗ ਕਰਾਵੇ, ਉਹਦੀ ਧੀ ਭੈਣ ਇੱਕ ਕਰ ਦਿੱਤੀ ਜਾਵੇ ਔਰ ਉਹਨੂੰ ਕਹਿ ਦਿੱਤਾ ਜਾਵੇ ਅੱਜ ਰਾਤ ਨੂੰ ਤੁਹਾਨੂੰ ਅੱਗ ਲੱਗ ਦੇਣੀ, ਉਹ ਮੇਰੇ ਗਲ ਲੱਗ ਕੇ ਰੋਵੇ। ਮੈਂ ਉਹਨਾਂ ਬੰਦਿਆਂ ਬਾਰੇ ਕਿਹਾ, ਮੈਂ ਕਿਹਾ ਕਿ ਸਮੁੱਚੇ ਕਿਸ ਕਿਸਾਨਾਂ ਨੂੰ ਤਾਂ ਮੈਨੂੰ ਸਮਝ ਨਹੀਂ ਲੱਗਦੀ ਕਿਸਾਨਾਂ ਦਾ ਮੁੱਦਾ ਇਹ ਕਿੱਦਾਂ ਬਣ ਗਿਆ।
ਅੱਛਾ, ਇੱਕ ਤੁਸੀਂ ਹਮੇਸ਼ਾ ਇਹ ਕਹਿੰਦੇ ਹੋ ਕਿ ਮੈਂ ਗਰੀਬ ਘਰ ਚੋਂ ਪੈਦਾ ਹੋਇਆ, ਮੈਂ ਨਿਮਾਣਾ ਜਿਹਾ ਬੰਦਾ ਹਾਂ ਤੇ ਤਾਂ ਕਰਕੇ ਮੇਰਾ ਵਿਰੋਧ ਵੱਧ ਕੀਤਾ ਜਾ ਰਿਹਾ। ਪਰ ਕਿਸਾਨ ਇਹ ਕਹਿੰਦੇ ਨੇ ਕਿ ਹੰਸ ਕਰੋੜਪਤੀ ਬੰਦੇ ਨੇ ਔਰ ਬਹੁਤ ਵਾਰ ਇਹਨਾਂ ਨੇ ਕਿਹਾ ਕਿ ਕਰੋੜਪਤੀ ਹੀ ਇਹਨਾਂ ਦੇ ਰਿਸ਼ਤੇਦਾਰ ਨੇ, ਬਹੁਤ ਪੈਸਾ ਹੈ, ਸ਼ੋਹਰਤ ਹੈ, ਤਾਂ ਗਰੀਬ ਕਿਵੇਂ ਦੇ ਹੰਸ ਹੋ ਸਕਦੇ ਨੇ? ਦੂਜੀ ਗੱਲ ਉਹ ਕਹਿੰਦੇ ਕਿ ਜਿਸ ਤਰੀਕੇ ਨਾਲ ਉਹ ਬੀਜੇਪੀ ਦੇ ਵਿੱਚ ਐਮ ਪਹਿਲਾਂ ਇੰਨਾ ਨਾਮਣਾ ਖੱਟਿਆ, ਫਿਰ ਬੀਜੇਪੀ 'ਚ ਐਮਪੀ ਰਹਿ ਲਏ, ਅਜੇ ਵੀ ਉਹਨਾਂ ਦੀ ਤ੍ਰਿਸ਼ਨਾ ਜਿਹੜੀ ਆ, ਲਾਲਚ ਜਿਹੜਾ ਉਹ ਸ਼ਾਂਤ ਨਹੀਂ ਹੋਇਆ ਤੇ ਹੁਣ ਕੇਂਦਰ 'ਚ ਵਜ਼ੀਰ ਬਣਨਾ ਚਾਹੁੰਦੇ ਨੇ, ਤੇ ਫਿਰ ਨਿਮਾਣੇ ਕਿਵੇਂ ਹੋ ਸਕਦੇ ਨੇ?
ਗੱਲ ਸਮਝ ਨਹੀਂ ਆਉਂਦੀ। ਪੰਜਾਬੀ 'ਚ ਮੈਂ ਕਹਿੰਦਾ ਇੱਕ ਖੇਤ ਮਜ਼ਦੂਰ ਦਾ ਮੈਂ ਪੁੱਤ ਹਾਂ। ਮੈਂ ਕਦੀ ਕਿਹਾ ਮੈਂ ਗਰੀਬ ਹਾਂ? ਮੈਂ ਆਪਣੀ ਬਾਲ
ਤੁਸੀਂ ਕੀ ਕਹਿੰਦੇ ਹੋ, ਤੁਸੀਂ ਅਮੀਰ ਹੋ ਕਿ ਗਰੀਬ ਹੋ ਇਸ ਟਾਈਮ?
ਮੈਂ ਆਪਣੀ ਬਾਲ ਕੇ ਸੇਕੀ ਹੈ, ਪਰ ਲੇਕਿਨ ਆਪਣੀ ਬਾਲ ਕੇ ਸੇਕੀ ਆ, ਸਿਆਸਤ ਚੋਂ ਨਹੀਂ ਕਮਾਇਆ ਕੁਝ ਵੀ, ਬਲੀ ਬਲਾਈ ਨਹੀਂ ਸੇਕੀ, ਬੇਨਾਮੀ ਜਾਇਦਾਦ ਨਹੀਂ ਮੇਰੀ ਕੋਈ ਵੀ। ਮੇਰੇ ਘਰ ਦੇ ਸਾਹਮਣੇ ਲਿਖਿਆ ਹੋਇਆ ਹੰਸਰਾਜ ਹੰਸ, ਚੋਰੀ ਨਹੀਂ ਮੈਂ ਲੰਘਦਾ ਕਿਸੇ ਜਾਇਦਾਦ ਕੋਲੋਂ। ਜਿਹੜੀਆਂ ਚੀਜ਼ਾਂ ਐਫੀਡੇਵਿਟ ਵਿੱਚ ਲਿਖੀਆਂ, ਉਹਦੇ ਤੋਂ ਇਲਾਵਾ ਕੋਈ ਦੁਨੀਆ ਦੀ ਏਜੰਸੀ ਕੱਢ ਕੇ ਦਿਖਾਵੇ ਕਿ ਆਹ ਵੀ ਚੀਜ਼ ਇਹਨੇ ਲੁਕੋਈ ਆ, ਤੇ ਫੇਰ ਮੇਰਾ ਫੇਰ ਮੇਰਾ ਸਿਰ ਹਾਜ਼ਰ ਹੈ।
ਹੰਸ ਜੀ, ਇੱਕ ਜਿਵੇਂ ਤੁਸੀਂ ਹੁਣ ਮਜ਼ਦੂਰ ਪਰਿਵਾਰਾਂ 'ਚ ਜਾਂਦੇ ਹੋ, ਖਾਸ ਕਰਕੇ ਦਲਿਤ ਲੋਕਾਂ ਕੋਲ, ਐਸਸੀ ਭਾਈਚਾਰੇ ਕੋਲ ਜਾਂਦੇ ਹੋ, ਤੁਸੀਂ ਕਹਿੰਦੇ ਹੋ ਕਿ ਬੀਜੇਪੀ ਨਾਲ ਜੁੜੋ, ਇਹ ਹੀ ਤੁਹਾਨੂੰ ਉੱਪਰ ਚੁੱਕ ਸਕਦੀ ਹੈ। ਤਾਂ ਕੁਝ ਲੋਕ ਇਹ ਸਵਾਲ ਉਠਾਉਂਦੇ ਨੇ ਕਿ ਵਿਚਾਰਧਾਰਕ ਤੌਰ ਤੇ ਬੀਜੇਪੀ ਆਰਐਸਐਸ ਨਾਲ ਜੁੜੀ ਹੈ ਤੇ ਆਰਐਸਐਸ ਦੀ ਵਿਚਾਰਧਾਰਾ ਜਿਹੜੀ ਆ ਉਹ ਚਾਰ ਵਰਨ ਵੰਡ ਨਾਲ ਜੁੜੀ ਹੈ, ਜਿਹਦੇ 'ਚ ਬ੍ਰਾਹਮਣ, ਖੱਤਰੀ, ਵੈਸ਼ ਤੇ ਸ਼ੂਦਰ ਬਣਾਏ ਗਏ। ਤੇ ਉਹ ਕਹਿੰਦੇ ਆਰਐਸਐਸ ਇਸ ਵਰਨ ਵੰਡ ਨੂੰ ਲੈ ਕੇ ਜਾਣਾ ਚਾਹੁੰਦੀ ਹੈ ਜਿਹਦੇ 'ਚ ਸ਼ੂਦਰਾਂ ਨੂੰ ਯਾਨੀ ਕਿਰਤੀਆਂ ਨੂੰ ਸਭ ਤੋਂ ਥੱਲੇ ਰੱਖਿਆ ਸੀ। ਉਹ ਕਹਿੰਦੇ ਜਾਂ ਤਾਂ ਹੰਸ ਜੀ ਨੂੰ ਆਰਐਸਐਸ ਤੇ ਬੀਜੇਪੀ ਦੀ ਵਿਚਾਰਧਾਰਾ ਪਤਾ ਨਹੀਂ ਹੈਗੀ, ਜਾਂ ਫਿਰ ਪਤਾ ਹੋਣ ਦੇ ਬਾਵਜੂਦ ਆਪਦੇ ਸਵਾਰਥ ਲਈ ਜਾਣਬੁੱਝ ਕੇ ਵਰਤਿਆ ਜਾ ਰਿਹਾ।
ਇੰਡਸਟਰੀ ਮਿਨਿਸਟਰ ਸੋਮ ਪ੍ਰਕਾਸ਼ ਜੀ ਸੀਗੇ, ਆਪਣੇ ਕੀ ਸਾਂਪਲਾ ਸਾਹਿਬ, ਉਹ ਵੀ ਇੰਡਸਟਰੀ ਤੇ, ਉਹ ਮਤਲਬ ਦਲਿਤਾਂ ਨਾਲ ਕੀ ਵਿਤਕਰਾ ਕੀਤਾ ਬੀਜੇਪੀ ਨੇ।
ਦੱਸਣਾ ਪੁੱਛਣਾ।
ਕੁਝ ਲੋਕ ਇਹ ਦੋਸ਼ ਲਾਉਂਦੇ ਨੇ ਕਿ ਮਨੂ ਸਿਮਰਤੀ ਦੀ ਵਿਚਾਰਧਾਰਾ ਨੂੰ ਮੰਨਣ ਵਾਲੀ ਜਿਹੜੀ ਆਰਐਸਐਸ ਬੀਜੇਪੀ ਆ, ਜਿਹਦੇ 'ਚ ਇਹ ਹੈ ਕਿ ਪਸ਼ੂ, ਸ਼ੂਦਰ, ਢੋਲਕ ਔਰ ਨਾਰੀ ਤਿੰਨੋਂ ਤਾੜਨ ਕੇ ਅਧਿਕਾਰੀ, ਕਹਿੰਦੇ ਉਸ ਵਿਚਾਰਧਾਰਾ ਅਨੁਸਾਰ ਤਾਂ ਹੰਸਰਾਜ ਜੀ ਦਾ ਵੀ ਅਪਮਾਨ ਹੈ ਇਹਦੇ 'ਚ।
ਨਹੀਂ, ਮੋਦੀ ਸਾਹਿਬ ਜਿਹੜੇ ਬਜ਼ਾਤੇ ਖੁਦ ਆ, ਉਹ ਮਤਲਬ ਪਛੜੇ ਹੋਏ ਵਰਗ ਚੋਂ ਨੇ, ਇਸ ਮੁਲਕ ਦਾ ਪ੍ਰਧਾਨ ਮੰਤਰੀ ਆ, ਰਾਸ਼ਟਰਪਤੀ ਟ੍ਰਾਈਬਸ ਵਿੱਚੋਂ ਨੇ, ਸਭ ਤੋਂ ਪਛੜੀ ਹੋਏ ਪਰਿਵਾਰ ਚੋਂ ਆ। ਆਰਐਸਐਸ ਨੇ ਜੇ ਇਸ ਤਰ੍ਹਾਂ ਦੀ ਸੋਚ ਹੁੰਦੀ ਤੇ ਇਹਨਾਂ ਨੂੰ ਅੱਗੇ ਨਾ ਆਉਣ ਦਿੰਦੇ। ਜੇ ਟਿਕਟਾਂ ਨਾ ਦੇਣ, ਕਈ ਵਰਗਾਂ ਨੂੰ ਨਹੀਂ ਦਿੰਦੇ ਉਹ, ਤੇ ਫੇਰ ਵੀ ਆਪਾਂ ਕੀ ਕਰ ਲਾਂਗੇ? ਉਹ ਦਲਿਤਾਂ ਦੇ ਤਾਂ ਗਿਣ ਕੇ ਦੇਖੋ ਕਿੰਨੇ ਐਮਪੀ ਆ, ਕਿੰਨੇ ਵਜ਼ੀਰ ਆ, ਕਿੰਨੇ ਐਮਐਲਏ।
ਕਹਿੰਦੇ ਜੀ ਜਿਹੜੇ ਥੋੜੇ ਬਹੁਤ ਦਲਿਤਾਂ ਨੂੰ ਟਿਕਟ ਦਿੱਤੀ ਜਾਂਦੀ, ਉਹ ਮਜਬੂਰੀ 'ਚ ਦਿੱਤੀ ਜਾਂਦੀ ਤਾਂ ਕਿ ਦਲਿਤਾਂ ਦੀਆਂ ਵੋਟਾਂ ਲਈਆਂ ਜਾ ਸਕਣ ਰਿਜ਼ਰਵ ਸੀਟਾਂ ਦੇ ਉੱਪਰ।
ਨਹੀਂ, ਥੋੜੇ ਬਹੁਤੇ ਨਹੀਂ, ਬਹੁਤ ਅਣਗਿਣਤ ਆ, ਬੜੇ ਇੰਪੋਰਟੈਂਟ ਉਹਦੇ ਮਹਿਕਮਿਆਂ 'ਚ ਆ, ਪੋਰਟਫੋਲੀਓ ਵੀ ਬੜੇ ਅੱਛੇ ਮਿਲੇ ਆ, ਐਸੀ ਕੋਈ ਗੱਲ ਨਹੀਂ।
ਤੁਸੀਂ ਤੁਸੀਂ ਕਈ ਵਾਰ ਇਹ ਜ਼ਿਕਰ ਕੀਤਾ ਹੈ ਕਿ ਮੇਰੇ ਯਾਰ ਨੂੰ ਮੰਦਾ ਨਾ ਬੋਲੀ, ਮੇਰੀ ਭਾਵੇਂ ਜਿੰਦ ਕੱਢ ਲੈ। ਤੁਸੀਂ ਮੋਦੀ ਸਾਹਿਬ ਦੇ ਬਹੁਤ ਉਪਾਸ਼ਕ ਹੋ, ਪਰ ਤੁਹਾਡੇ ਵਿਰੋਧੀ ਖਾਸ ਕਰ ਕਿਸਾਨ ਵੀ ਇਹ ਕਹਿੰਦੇ ਨੇ ਕਿ ਮੋਦੀ ਜੀ ਨੇ ਜਿੰਨੇ ਵਾਅਦੇ ਕੀਤੇ ਸੀ, ਮਹਿੰਗਾਈ ਘਟ ਜੇਗੀ, ਕਹਿੰਦੇ ਨਹੀਂ ਘਟੀ। ਕਹਿੰਦੇ ਸੀ ਪੰਦਰਾਂ ਪੰਦਰਾਂ ਲੱਖ ਖਾਤਿਆਂ 'ਚ ਆ ਜਾਊਗਾ, ਕਹਿੰਦੇ ਬਿਲਕੁਲ ਨਹੀਂ ਆਇਆ। ਕਹਿੰਦੇ ਕਹਿੰਦੇ ਸੀ ਰੁਪਈਆ ਡਾਲਰ ਦੇ ਮੁਕਾਬਲੇ ਉੱਪਰ ਚਲਾ ਜਾਊਗਾ, ਕਹਿੰਦੇ ਕਰੰਸੀ ਹੋਰ ਥੱਲੇ ਵੜ ਗਈ, ਡਾਲਰ ਹੋਰ ਉੱਪਰ ਚਲੇ ਗਿਆ। ਕਹਿੰਦੇ ਜਿਹੜੇ ਜਿੰਨੇ ਸਰਕਾਰੀ ਮਹਿਕਮੇ ਸੀ ਉਹ ਸਾਰੇ ਪ੍ਰਾਈਵੇਟ ਹੱਥਾਂ 'ਚ ਦੇਣੇ ਸ਼ੁਰੂ ਕਰਤੇ, ਅਮੀਰ ਹੋਰ ਅਮੀਰ ਹੋ ਰਿਹਾ, ਗਰੀਬ ਹੋਰ ਗਰੀਬ ਹੋ ਰਿਹਾ। ਤੇ ਕਹਿੰਦੇ ਫਿਰ ਬੀਜੇਪੀ ਦੇ ਰਾਜ 'ਚ ਹੋਇਆ ਕੀ ਹੈ ਚੰਗਾ?
ਸਮੁੱਚੀਆਂ ਪ੍ਰੋਬਲਮ ਤੇ ਸਮੁੱਚੇ ਵਰਗ ਸਾਰਾ ਦੇਸ਼ ਦੇਖੇਗਾ। ਜੋ ਕਿਸਾਨਾਂ ਦੀਆਂ ਸਮੱਸਿਆਵਾਂ ਨੇ, ਕਿਉਂਕਿ ਮੈਂ ਇੱਥੇ ਦਾ ਰਿਜ਼ਕ ਖਾਧਾ, ਮੈਂ ਪੰਜਾਬੀ ਹਾਂ, ਪੰਜਾਬੀ ਕਿਸਾਨ ਜ਼ਿਆਦਾ ਮੁੱਦਾ ਉਠਾ ਰਹੇ ਆ, ਉਹਨਾਂ ਨੂੰ ਕਹੋ ਕਿ ਇਸ ਬੰਦੇ ਤੇ ਯਕੀਨ ਕਰੋ, ਜੋ ਕਿਹਾ ਕਰਨਗੇ ਮੈਨੂੰ ਸਮਝਾ ਦਿਆ ਕਰਨ ਕਿ ਆਹ ਮਸਲੇ ਆ। ਮੈਂ
ਮੋਦੀ ਸਾਹਿਬ ਤੁਹਾਡੀ ਮੰਨਣਗੇ? ਮੰਨਦੇ ਨੇ?
ਮੈਂ ਠੋਕ ਕੇ ਬੋਲਾਂਗਾ, ਮੈਂ ਤਾਂ ਕਦੀ ਚੁੱਪ ਨਹੀਂ ਕੀਤਾ। ਮੇਰਾ ਜੋ ਜਿੰਨੀ ਵਾਰੀ ਮੈਂ ਬੋਲਿਆ ਪਾਰਲੀਮੈਂਟ ਵਿੱਚ, ਉਹ 'ਚ ਮੇਰੀ ਆਵਾਜ਼ ਕਦੀ ਬਦਲੀ ਨਜ਼ਰ ਆਵੇ। ਮੈਂ ਤਾਂ ਸਫਾਈ ਸੇਵਕਾਂ ਤੋਂ ਲੈ ਕੇ ਪੰਜਾਬ ਦੇ ਪਾਣੀਆਂ ਤੇ ਜਵਾਨੀਆਂ ਦੀ, ਕਿਸਾਨਾਂ ਦੀ ਗੱਲ ਕੀਤੀ ਹੈ। ਉਹ ਕਿਸਾਨਾਂ ਨੂੰ ਕਹੋ ਜਿਹੜੀ ਪਹਿਲੀ ਸਪੀਚ ਹੈ ਮੇਰੀ ਉਹ ਸੁਣ ਲੈਣ, ਫੇਰ ਬੋਲਿਆ ਫੇਰ ਸੁਣ ਲੈਣ। ਜਿੰਨੀ ਵਾਰੀ ਵੀ ਮੈਂ ਬੋਲਿਆ ਪੰਜਾਬ ਹਿੱਤ ਵਿੱਚ ਬੋਲਿਆ, ਕਿਸਾਨਾਂ ਦੇ। ਹਾਂ, ਕਿਸਾਨਾਂ ਦੇ ਆ ਜਿਹੜੇ ਪਰਟੀਕੂਲਰ ਮੁੱਦੇ ਆ, ਇਹ ਉਦੋਂ ਮੈਂ ਹੈ ਨਹੀਂ ਸੀ ਜਦੋਂ ਬਣੇ, ਦੋ ਸਾਲ ਕਰੋਨਾ 'ਚ ਨਿਕਲ ਗਏ, ਜਦੋਂ ਅੰਦੋਲਨ ਸ਼ੁਰੂ ਹੋ ਗਿਆ ਉਦੋਂ ਹੀ ਪਤਾ ਲੱਗਾ ਨਾ। ਤੇ ਜੇ ਕੁਛ ਕਮੀ ਰਹਿ ਗਈ ਆ ਤੇ ਮੈਨੂੰ ਤਾਂ ਕਦੀ ਵੋਟ ਹੀ ਨਹੀਂ ਪਾਈ, ਜੇ ਵੋਟ ਪਾਉਂਦੇ ਤਾਂ ਮੈਂ ਹਰਦਾ ਕਿਉਂ ਪੰਜਾਬ ਤੋਂ? ਐਤਕੀ ਮੈਨੂੰ ਸਪੋਰਟ ਕਰੋ ਔਰ ਮੈਨੂੰ ਸਮਝਾਇਆ ਕਰਨ ਸਗੋਂ ਪਰਿਆਂ 'ਚ ਬੈਠ ਕੇ।
ਤੁਸੀਂ ਤੁਸੀਂ ਜਿੱਤਣ ਤੋਂ ਬਾਅਦ ਲੋਕਾਂ ਦੀ ਸੁਣਿਆ ਕਰੋਗੇ? ਆਮ ਤੌਰ ਤੇ ਜਿੱਤਣ ਤੋਂ ਬਾਅਦ ਲੀਡਰ ਨਜ਼ਰ ਹੀ ਨਹੀਂ ਆਉਂਦੇ, ਨੰਬਰ ਵੀ ਬਦਲ ਲੈਂਦੇ ਨੇ।
ਮੇਰਾ ਦੇਖ ਲਓ ਨਾ ਪੁਰਾਣਾ ਰਿਕਾਰਡ, ਦਿੱਲੀ 'ਚ ਕਿੱਦਾਂ ਜੰਮ ਗਿਆ ਸੀ, ਦਿੱਲੀ 'ਚ ਕੰਮ ਕਿੰਨੇ ਕੀਤੇ ਆ।
ਅੱਜ ਕੱਲ੍ਹ ਤੇ ਝੂਠ ਬੋਲ ਹੀ ਨਹੀਂ ਕੋਈ ਸਕਦਾ। ਦੇਖੋ ਉੱਥੇ ਕਿੰਨੇ ਕੰਮ ਹੋਏ ਆ, ਤੇ ਜੇ ਪੰਜਾਂ ਸਾਲਾਂ 'ਚ ਜੇ ਪੰਜ ਵਾਰੀ ਵੀ ਮੈਂ
ਨਹੀਂ, ਮੰਨ ਲਓ ਫਰੀਦਕੋਟ ਦੇ ਲੋਕ ਤੁਹਾਨੂੰ ਜਿਤਾ ਦਿੰਦੇ ਨੇ, ਫਿਰ ਤੁਸੀਂ ਫਰੀਦਕੋਟ 'ਚ ਨਜ਼ਰ ਆਓਗੇ?
ਮੇਰੀ ਗੱਲ ਨਹੀਂ ਸਮਝਦੇ। ਜਿਹੜਾ ਲਾਹੌਰ ਜਿੱਦਾਂ ਦਾ ਉਦਾਂ ਦਾ ਪਿਸ਼ੌਰ ਹੁੰਦਾ। ਜੇ ਮੈਂ ਦਿੱਲੀ 'ਚ ਜੰਮ ਸਕਦਾ ਤੇ ਫਰੀਦਕੋਟ ਤੇ ਮੇਰੇ ਸੱਤ ਮਤਲਬ ਸੂਫੀਆਂ ਦਾ ਸ਼ਹਿਰ ਹੈ, ਸਰਤਾਜਾਂ ਦਾ ਸ਼ਹਿਰ ਹੈ। ਇੱਥੇ ਦੇ ਲੋਕਾਂ ਦੇ ਤੇ ਮੈਂ ਚਰਨਾਂ ਦੀ ਧੂੜ ਵੀ ਬਣ ਜਾਵਾਂ ਤੇ ਬਹੁਤ ਮੇਰੇ ਲਈ ਖੁਸ਼ਨਸੀਬੀ ਹੋਊਗੀ। ਐਮਪੀ ਬਣਨਾ ਤਾਂ ਬਹੁਤ ਵੱਡੀ ਗੱਲ ਹੈ।
ਦੋ ਲਾਸਟ ਨਿੱਕੇ ਨਿੱਕੇ ਸਵਾਲ ਨੇ। ਕਿਸਾਨਾਂ ਦਾ ਵੱਡਾ ਇਤਰਾਜ਼ ਇਹ ਆ ਵੀ ਦਿੱਲੀ ਜਿਹੜੀਆਂ ਸਾਡੀਆਂ ਮੰਗਾਂ ਮੰਨ ਕੇ ਸਾਨੂੰ ਉਠਾਇਆ ਸੀ, ਉਹ ਕਹਿੰਦੇ ਸਾਰੀਆਂ ਹੀ ਬਾਅਦ ਚ ਮੁੱਕਰ ਗਏ, ਨਾ ਐਮਐਸਪੀ ਗਰੰਟੀ ਕਾਨੂੰਨ ਦਿੱਤਾ, ਨਾ ਸਵਾਮੀਨਾਥਨ ਕਮਿਸ਼ਨ ਦੀ ਰਿਪੋਰਟ ਲਾਗੂ ਕੀਤੀ। ਕਹਿੰਦੇ ਹੰਸਰਾਜ ਸਾਹਿਬ ਇਸ ਗੱਲ ਨੂੰ ਸਮਝ ਕਿਉਂ ਨਹੀਂ ਰਹੇ?
ਮੈਨੂੰ ਕਿੱਥੇ ਮੌਕਾ ਕਿੱਥੇ ਦਿੱਤਾ ਸਮਝਣ ਦਾ? ਮੈਨੂੰ ਤੇ ਉੱਠਦੇ ਹੀ ਦਬਾ ਦਿੰਦੇ ਆ। ਉਹਨਾਂ ਨੂੰ ਕਹੋ, ਤੁਸੀਂ ਇਹਨੂੰ ਕਦੀ ਜਿਤਾਇਆ ਪੰਜਾਬ ਤੋਂ? ਕਦੀ ਇਹਦੀ ਇੱਜ਼ਤ ਕੀਤੀ ਹੈ? ਬਾਹਰ ਪੂਜਾ ਹੁੰਦੀ ਹੈ ਤੇ ਉੱਥੇ ਦਿੱਲੀ 'ਚ ਧਾਹਾਂ ਮਾਰ ਮਾਰ ਕੇ ਲੋਕ ਰੋਂਦੇ ਸੀ ਜਿੱਦਣ ਟਿਕਟ ਦਾ। ਤੁਸੀਂ ਆਪਣੇ ਬੰਦੇ ਨੂੰ ਇੱਜ਼ਤ ਕਰਨੀ ਸਿੱਖੋ, ਕਲਾਕਾਰਾਂ ਦੀ ਇੱਜ਼ਤ, ਕਲਾਕਾਰਾਂ ਨੂੰ ਕੰਜਰ ਨਾ ਕਹੋ, ਉਹ ਕਹੋ ਸਾਡਾ ਬੱਚਾ ਆ।
ਨਹੀਂ ਹੰਸ ਜੀ, ਤੁਹਾਨੂੰ ਕਿਸੇ ਨੇ ਕੰਜਰ ਨਹੀਂ ਕਿਹਾ। ਮੈਨੂੰ ਲੱਗਦਾ ਹੈ ਕਿ ਹੰਸ ਜੀ ਤੁਹਾਡਾ ਐਜ਼ ਏ ਕਲਾਕਾਰ ਲੋਕ ਬਹੁਤ ਸਤਿਕਾਰ ਕਰਦੇ ਨੇ।
ਜਾਂ ਤਾਂ ਤੁਸੀਂ ਬੋਲੇ ਆ ਜਾਂ ਅੰਨੇ ਆ। ਅੱਜ ਜਾ ਕੇ ਸਾਰਾ YouTube ਖਦੇੜਿਓ।
ਨਹੀਂ, ਐਜ਼ ਐਜ਼ ਏ ਸਿੰਗਰ ਤੁਹਾਡੀ ਬਹੁਤ ਇੱਜ਼ਤ ਕਰਦੇ ਆ ਜੀ ਲੋਕ।
ਮੈਂ ਮੈਂ ਜਿਨ੍ਹਾਂ ਦੀ ਤੁਸੀਂ ਗੱਲ ਕਰਦੇ, ਮੈਂ ਉਹਨਾਂ ਦੀ ਗੱਲ ਕਰ ਰਿਹਾ ਕਿ ਕਰੋੜਾਂ ਵਾਰ ਕੰਜਰ ਕਿਹਾ ਗਿਆ, ਕਰੋੜਾਂ ਵਾਰ।
ਮੰਨ ਲਓ ਤੁਹਾਡੀ ਸਰਕਾਰ ਬਣ ਜਾਂਦੀ ਹੈ, ਤੁਸੀਂ ਵੀ ਜਿੱਤ ਜਾਂਦੇ ਹੋ, ਤੇ ਫਿਰ ਇੱਕ ਤਰੀਕ ਤੋਂ ਬਾਅਦ ਕਿਸਾਨਾਂ ਤੇ ਕੋਈ ਕੇਸ ਦਰਜ ਕਰਾਓਗੇ ਜਾਂ ਕੋਈ ਕਾਰਵਾਈਆਂ ਕਰਾਓਗੇ?
ਬਦਲਾ ਉਹ ਤਾਂ ਉਹਨਾਂ ਪਿੰਡ ਦੇ ਬੰਦਿਆਂ ਲਈ ਯਾਰ, ਕਿਸਾਨਾਂ ਨੂੰ ਵਿੱਚ ਕਿਉਂ ਇਨਵੋਲਵ ਕਰਦੇ ਆ? ਪਿੰਡ ਦੇ ਦੋ ਚਾਰ ਬੰਦਿਆਂ ਨੇ ਜਿਨ੍ਹਾਂ ਨੇ ਉਸ ਕੁੜੀ ਨਾਲ ਤੇ ਉਹਦੀ ਮਦਰ ਨਾਲ ਬੇਹੁਰਮਤੀ ਕੀਤੀ, ਮੈਨੂੰ ਬੋਲਣਾ ਚਾਹੀਦਾ ਕਿ ਨਹੀਂ ਬੋਲਣਾ ਚਾਹੀਦਾ? ਇਹ ਦੱਸੋ, ਇਨਸਾਫ ਕਰੋ ਲੋਕੋ ਦੁਨੀਆ ਦੇ। ਉਹ ਮੇਰੇ ਸਾਹਮਣੇ ਕਿਸੇ ਦੀ ਧੀ ਭੈਣ ਨੂੰ, ਮੇਰੇ ਸਾਹਮਣੇ ਕਿਸੇ ਨੂੰ ਜਾਤੀ ਸੂਚਕ ਲਫ਼ਜ਼ ਵਰਤੋਗੇ, ਮੈਂ ਬੋਲਾਂ ਕਿ ਨਾ ਬੋਲਾਂ? ਜਾਂ ਤਾਂ ਜ਼ੁਬਾਨ ਵੱਢ ਦਿਓ ਮੇਰੀ ਜਾਂ ਮੈਨੂੰ ਅੰਨਾ ਕਰ ਦਿਓ। ਮੈਂ ਦੇਖ ਕੇ ਆਪਣੀਆਂ ਅੱਖਾਂ ਨਾਲ ਐਡਾ ਜ਼ੁਲਮ, ਮੈਂ ਫੇਰ ਨਾ ਬੋਲਾਂ। ਮੈਂ ਕਿਸਾਨਾਂ ਨੂੰ ਬਿਲਕੁਲ ਨਹੀਂ ਕਿਹਾ ਕੁਝ ਵੀ। ਉਹ ਜਿਹੜੇ ਬੰਦੇ ਸੀ ਬੋਲ ਰਹੇ, ਉਹਨਾਂ ਨੂੰ ਮੈਂ ਕਿਹਾ ਸੀ ਇਹਨਾਂ ਦੇ ਨਾਂ ਲਿਖ ਲਓ। ਮੈਂ ਕਿਹਾ ਕਿਸਾਨਾਂ ਦੇ ਨਾਂ ਲਿਖ ਲਓ। ਯਾਰ ਇਹ ਕਿਉਂ ਨਹੀਂ ਤੁਸੀਂ ਸੋਚੋ ਤਾਂ ਸਹੀ, ਸੋਚੋ ਇਸ ਬੰਦੇ ਦੀ ਸੋਚ ਕੀ ਆ। ਲੇਟ ਹੋ ਗਏ।
ਮਿੱਤਰ ਪਿਆਰਿਓ, ਤੁਸੀਂ ਸੁਣਿਆ ਹੰਸਰਾਜ ਜੀ ਨੇ ਆਪਣੇ ਜਵਾਬ ਦਿੱਤੇ ਨੇ, ਤੁਸੀਂ ਸੁਣਿਆ। ਹੰਸਰਾਜ ਜੀ, ਬਹੁਤ ਧੰਨਵਾਦ, ਸ਼ੁਕਰੀਆ ਜੀ।
Thank you ਜੀ।
ਤਮਾਮ ਵੱਡੇ ਸਵਾਲਾਂ ਦੇ ਉੱਪਰ ਆਪਾਂ ਗੱਲ ਕੀਤੀ ਹੈ। ਹੰਸਰਾਜ ਨੇ ਲੋਕਾਂ ਦੀ ਕਚਹਿਰੀ 'ਚ ਆਪਣੇ ਜਵਾਬ ਰੱਖੇ ਨੇ, ਫੈਸਲਾ ਤੁਹਾਡਾ। ਬਹੁਤ ਮਿਹਰਬਾਨੀ, ਸ਼ੁਕਰੀਆ।